ਜ਼ਿਲ੍ਹਾ ਬਰਨਾਲਾ ਦੇ ਵਿਧਾਨ ਸਭਾ ਮਹਿਲ ਕਲਾਂ ਵਿੱਚ ਐਮਐਲਏ ਕੁਲਵੰਤ ਸਿੰਘ ਪੰਡੋਰੀ ਦੇ ਪਿਤਾ ਦੇ ਦੇਹਾਂਤ ਤੇ ਅਫਸੋਸ ਪ੍ਰਗਟ ਕਰਨ ਲਈ ਆਮ ਆਦਮੀ ਪਾਰਟੀ ਦੇ Sukhpal Khaira, ਵਿਧਾਇਕ ਕੰਵਰ ਸੰਧੂ ਉਹਨਾਂ ਦੇ ਪਿੰਡ ਪੰਡੋਰੀ ਪੁੱਜੇ। ਇਸ ਦੌਰਾਨ khaira ਨੇ ਪਾਰਟੀ ਵਰਕਰਾਂ ਦੇ ਨਾਲ ਗੱਲਬਾਤ ਕੀਤੀ ਅਤੇ ਭਗਵੰਤ ਮਾਨ ਵੱਲੋਂ ਸਿਕਿਉਰਿਟੀ ਗਾਰਡ ਨਾਲ ਹੱਥਾਪਾਈ ਕਰ ਉਹਨਾਂ ਉੱਤੇ ਐਫ ਆਈ ਆਰ ਦਰਜ ਕਰਾਉਣ ਸੰਬੰਧੀ ਮਾਮਲੇ ਦੀ ਨਿੰਦਾ ਕੀਤੀ। ਇਸ ਤੋਂ ਇਲਾਵਾ ਉਹਨਾਂ ਨੇ ਬਰਗਾੜੀ ਕਾਂਡ ਤੇ ਵੀ ਚਰਚਾ ਕੀਤੀ। ਉੱਥੇ ਹੀ ਉਹਨਾਂ ਨੇ ਆਮ ਆਦਮੀ ਪਾਰਟੀ ਦਿੱਲੀ ਦੇ ਸੀਨੀਅਰ ਲੀਡਰ ਆਸ਼ੂਤੋਸ਼ ਦੇ ਅਸਤੀਫੇ ਤੇ ਵੀ ਗੱਲ ਕੀਤੀ।
ਦੇਖੋ, ਮੇਰਾ ਖਿਆਲ ਹੈ ਵੀ ਇਹ ਕੋਈ ਗੱਲ ਬਹੁਤੀ ਹੈ ਨਹੀਂ ਸੀ ਜਿਹਨੂੰ ਬਹੁਤ ਵੱਡੀ ਬਣਾਤਾ ਗਿਆ। ਵੈਸੇ ਠੀਕ ਆ ਕਿ ਸਿਵਿਆਂ ਦੇ ਵਿੱਚ ਕ੍ਰਿਮੇਸ਼ਨ ਦੇ ਟਾਈਮ ਤੇ ਕੋਈ ਸਿਆਸੀ ਗੱਲ ਕਰਨੀ ਨਹੀਂ ਚਾਹੀਦੀ, ਔਰ ਮੈਂ ਪਹਿਲੋਂ ਪੋਸਟ ਵੀ ਪਾਈ ਸੀ ਵੀ ਇਹ ਜਿਹੜੇ ਵਰਕਰ ਸਾਡੇ ਨੇ ਉਹਨਾਂ ਨਾਲ ਗੱਲ ਕੀਤੀ ਆ, ਇਹ ਉਹਨਾਂ ਨੂੰ ਨਹੀਂ ਸੀ ਕਰਨਾ ਚਾਹੀਦਾ। ਪਰ ਹੁਣ ਪਤਾ ਲੱਗਾ ਵੀ ਇਹ ਸਿਵਿਆਂ ਤੋਂ ਬਾਹਰ ਆ ਕੇ ਜਿੱਥੇ ਭਗਵੰਤ ਮਾਨ ਪ੍ਰੈਸ ਕਾਨਫਰੰਸ ਕਰ ਰਹੇ ਸੀ, ਅਵੋਇਡੇਬਲ ਹੈ, ਇਹੋ ਜਿਹੇ ਮੌਕੇ ਤੇ ਪ੍ਰੈਸ ਕਾਨਫਰੰਸ ਨਹੀਂ ਕਰਨੀ ਚਾਹੀਦੀ ਜਾਂ ਪ੍ਰੈਸ ਨਾਲ ਗੱਲ ਵੀ ਥੋੜੀ ਦੂਰ ਆ ਕੇ ਕਰੋ, ਉਹ ਉੱਥੇ ਮੌਕੇ ਤੇ ਜਾਂ ਸੌ ਗਜ਼ ਪਰਾਂ, ਕਿਉਂਕਿ ਜਦੋਂ ਤੁਸੀਂ ਗੱਲ ਕਰਦੇ ਤੁਹਾਨੂੰ ਪਤਾ ਹੀ ਆ ਥੋੜੀ ਜਿਹੀ ਅੱਜਕੱਲ੍ਹ ਤਲਖੀ ਚੱਲ ਰਹੀ ਆ, ਫਿਰ ਲੋਕਾਂ ਦੇ ਜਿਹੜੇ ਜਜ਼ਬਾਤ ਹੈ ਉਹ ਭੜਕ ਜਾਂਦੇ ਆ।
ਚੋਣਾਂ ਤੋਂ ਪਹਿਲਾਂ
ਉਹਨਾਂ ਨੇ ਪਤਾ ਨਹੀਂ ਕੀ ਕਾਰਨ ਹੈ, ਬੜਾ ਅਫਸੋਸ ਦੀ ਗੱਲ ਹੈ। ਬਹੁਤ ਚੰਗੇ ਪੱਤਰਕਾਰ ਸੀਗੇ, ਬੜੇ ਚੰਗੇ ਸਾਡੇ ਸੀਨੀਅਰ ਲੀਡਰ ਸੀਗੇ, ਸਾਡੇ ਸਾਥੀ ਸੀਗੇ। ਬਹੁਤ ਅਫਸੋਸ ਹੈ ਵੀ ਉਹਨਾਂ ਨੇ ਅਸਤੀਫਾ ਦਿੱਤਾ, ਪਤਾ ਨਹੀਂ ਕੀ ਕਾਰਨ ਹੈ। ਉਹਨਾਂ ਕਿਹਾ ਕੋਈ ਨਿੱਜੀ ਕਾਰਨ ਆ, ਜੇ ਤਾਂ ਨਿੱਜੀ ਕਾਰਨ ਹੈ ਚਲੋ ਫਿਰ ਤੇ ਆਪਾਂ ਕੁਝ ਕਹਿ ਨਹੀਂ ਸਕਦੇ, ਜੇ ਕੋਈ ਹੋਰ ਕਾਰਨ ਆ ਤੇ ਮੇਰੇ ਖਿਆਲ ਇਹਦੀ ਤਫਤੀਸ਼ ਹੋਣੀ ਚਾਹੀਦੀ ਜ਼ਰੂਰ।
ਕੀ ਲੱਗਦਾ ਜਿਵੇਂ ਪੰਜਾਬ 'ਚ ਕੀ ਲੱਗਦਾ ਦਿੱਲੀ
ਔਰ ਅਸੀਂ ਨਹੀਂ ਚਾਹੁੰਦੇ ਕਿ ਕੋਈ ਇਸ ਤਰ੍ਹਾਂ ਦੇ ਨਾਲ ਕਿਸੇ ਦੀ ਕੈਰੈਕਟਰ ਅਸੈਸੀਨੇਸ਼ਨ ਹੋਵੇ ਜਾਂ ਕਿਸੇ ਦੇ ਕੋਈ ਇਦਾਂ ਦਾ। ਪਰੰਤੂ ਇੱਕ ਗੱਲ ਸਮਝਣੀ ਚਾਹੀਦੀ ਸਾਡੇ ਆਗੂਆਂ ਨੂੰ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਲੋਕਾਂ ਨੇ ਭਗਵੰਤ ਸਿੰਘ ਮਾਨ ਨੂੰ ਮੈਂਬਰ ਪਾਰਲੀਮੈਂਟ ਬਣਾਇਆ, ਜਦੋਂ ਆਪਾਂ ਉਹਨਾਂ ਨੂੰ ਝੇਡਾਂ ਕਰਾਂਗੇ, ਉਹਨਾਂ ਵਰਕਰਾਂ ਨੂੰ ਕਵਾਂਗੇ ਕਿ ਆਰਐਸਐਸ ਦੇ ਏਜੰਟ ਆ, ਇਹ ਸੁਭਾਵਕ ਹੈ ਕਿ ਉਹਨਾਂ ਦੇ ਮਨ ਵਿੱਚ ਗਿਲਾ ਸੀਗਾ ਔਰ ਉਹ ਇਸ ਦਾ ਸਪਸ਼ਟੀਕਰਨ ਲੈਣ ਗਏ ਸੀ। ਅੱਜ ਸਾਰਿਆਂ ਨੇ ਮੈਨੂੰ ਡਿਟੇਲਸ ਦੱਸੀ ਆ। ਤਾਂ ਮੈਂ ਸਮਝਦਾ ਕਿ ਮਾਨ ਸਾਹਿਬ ਨੂੰ ਐਫ ਆਈ ਆਰ ਨਹੀਂ ਦਰਜ ਕਰਾਉਣੀ ਚਾਹੀਦੀ ਸੀ, ਇਹ ਸ਼ੋਭਦਾ ਨਹੀਂਗਾ, ਕਿਉਂਕਿ ਇੱਕ ਪਾਸੇ ਉਹ ਕਹਿੰਦੇ ਕਿ ਮੈਂ ਅਰਵਿੰਦ ਕੇਜਰੀਵਾਲ ਹੋਣਾ ਦਾ ਸਿਪਾਹੀ ਹਾਂ। ਅਰਵਿੰਦ ਕੇਜਰੀਵਾਲ ਤੇ ਜਦੋਂ ਹਮਲਾ ਹੋਇਆ, ਥੱਪੜ ਮਾਰੇ ਸੀ ਕਿਸੇ ਨੇ ਦਿੱਲੀ ਦੇ ਵਿੱਚ ਜਾਂ ਕੋਈ ਸਿਆਹੀ ਸੁੱਟੀ ਸੀਗੀ, ਉਹ ਉਹਨਾਂ ਦੇ ਘਰ ਵਿੱਚ ਜਾਂਦੇ ਸੀ ਕਿ ਦੱਸੋ ਤੁਹਾਡੀ ਤਕਲੀਫ ਕੀ ਹੈ, ਮੈਂ ਤੁਹਾਡਾ ਦੁੱਖ ਦੂਰ ਕਰਨ ਨੂੰ ਆਇਆ, ਮੈਂ ਤੁਹਾਡੀ ਗੱਲ ਸੁਣਨ ਆਇਆ। ਸੋ ਮਾਨ ਸਾਹਿਬ ਨੂੰ ਇਹਨਾਂ ਨਾਲ ਖੜ੍ਹ ਕੇ ਗੱਲ ਕਰਨੀ ਚਾਹੀਦੀ ਸੀਗੀ, ਬਜਾਏ ਕਿ ਆਪਾਂ ਐਫ ਆਈ ਆਰ ਦਰਜ ਕਰਾਈਏ। ਔਰ ਮੈਨੂੰ ਪੂਰਨ ਆਸ ਹੈ ਕਿ ਉਹ ਐਫ ਆਈ ਆਰ ਵਾਪਸ ਲੈਣਗੇ। ਉਹ ਇਹ ਕਹਿੰਦੇ ਕਿ ਐਫ ਆਈ ਆਰ ਮੇਰੇ ਸਿਕਿਉਰਿਟੀ ਵਾਲਿਆਂ ਨੇ ਕਰਾਤੀ। ਦੇਖੋ, ਮੇਰਾ ਕੋਈ ਸਟਾਫ ਦਾ ਮੈਂਬਰ ਮੇਰੇ ਤੋਂ ਬਗੈਰ ਪੁੱਛੇ ਕੋਈ ਐਫ ਆਈ ਆਰ ਦਰਜ ਕਰਾ ਸਕਦਾ? ਨਾਲੇ ਸਿਕਿਉਰਿਟੀ ਵਾਲਿਆਂ ਦੀ ਇਹਨਾਂ ਨਾਲ ਕੀ ਰੰਜਿਸ਼ ਹੈ?
ਐਫ ਆਈ ਆਰ ਵਾਸਤੇ ਹੁਣ ਕੁਝ ਅੱਗੇ ਹੋ ਰਿਹਾ ਕਿ ਮਾਨ ਸਾਹਿਬ ਵੱਲੋਂ ਕੀ ਵਾਪਸ ਲਿੱਤੀ ਜਾਂਦੀ?
ਮੈਨੂੰ ਦੇਖੋ, ਮੈਂ ਉਹਨਾਂ ਨੂੰ ਅਪੀਲ ਕਰੂੰਗਾ ਕਿ ਐਫ ਆਈ ਆਰ ਵਾਪਸ ਲਵੋ ਔਰ ਜਿਹੜੇ ਜੇ ਬਜ਼ਿੱਦ ਹੋਣਗੇ, then ਜਿਹੜਾ ਲੀਗਲ ਰੀਕੋਰਸ ਹੈਗਾ ਅਸੀਂ we will take it, we will then we'll have to defend our people you know because ਇਹ ਜਸਟੀਫਾਈਡ ਨਹੀਂ ਹੈ ਤਰੀਕਾ।
ਮਾਨ ਸਾਹਿਬ ਚੋਣਾਂ, ਇੱਕ ਮਿੰਟ, ਇੱਕ ਮਿੰਟ, ਮਾਨ ਸਾਹਿਬ ਚੋਣਾਂ ਤੋਂ ਪਹਿਲਾਂ ਬਹੁਤ ਗੱਲਾਂ ਕਰਦੇ ਸੀ ਸਿਕਿਉਰਿਟੀ ਤੋਂ ਲੈ ਕੇ ਬੱਤੀਆਂ ਤੋਂ ਲੈ ਕੇ, ਹੁਣ ਉਹਨਾਂ ਦੀ ਦਿਨੋਂ ਦਿਨ ਪ੍ਰਾਈਵੇਟ ਬਾਊਂਸਰ ਤੋਂ ਲੈ ਕੇ ਸਿਕਿਉਰਿਟੀ ਵੀ ਵੱਧਦੀ ਜਾ ਰਹੀ ਹੈ। ਕਿ ਉਹ
ਇਹੀ ਤਾਂ ਮੈਂ ਗੱਲ ਐਸਐਸਪੀ ਨੂੰ ਕਹੀ ਕਿ ਮੈਂ ਕਿਹਾ ਮੈਨੂੰ ਤੁਸੀਂ ਕਹਿ ਰਹੇ ਹੋ ਕਿ ਸੈਕਸ਼ਨ ਇੱਕ ਸੌ ਤਿੰਨ ਲਾਇਆ, ਉਹ ਇੱਕ ਸੌ ਤਰਵੰਜਾ ਧਾਰਾ ਹੁੰਦੀ ਕਿ obstruction in government discharging official duty। ਮੈਂ ਕਿਹਾ ਆਫੀਸ਼ੀਅਲ ਕਿਹੜਾ ਸੀਗਾ ਉੱਥੇ? ਸਰਕਾਰੀ ਡਿਊਟੀ ਕਿਹੜੀ ਉੱਥੇ ਹੋ ਰਹੀ ਸੀਗੀ? ਉਹ ਤਾਂ ਮੈਂ ਕਿਹਾ ਮੈਨੂੰ ਜਿੰਨੇ ਕੁ ਮੈਂ ਵੀਡੀਓ ਦੇਖੀ ਆ, ਉਹ ਤਾਂ ਬਾਊਂਸਰਸ ਨੇ ਪ੍ਰਾਈਵੇਟ ਯੂਨੀਫਾਰਮਸ ਵਿੱਚ। How how would the people of Barnala know ਕਿ ਕੌਣ ਪੁਲਿਸ ਵਾਲਾ ਵਾ ਤੇ ਕੌਣ, ਜਦ ਤੱਕ ਤੁਸੀਂ ਪ੍ਰੋਪਰ ਪੁਲਿਸ ਯੂਨੀਫਾਰਮ ਵਿੱਚ ਨਹੀਂ ਨਾਲ ਲੈ ਕੇ ਜਾਂਦੇ ਬੰਦੇ? ਸੋ ਬਾਕੀ ਜਿਹੜਾ ਕੋਈ ਉਹਨਾਂ ਨੇ ਗੱਡੀਆਂ ਲਈਆਂ, ਸਿਕਿਉਰਿਟੀ, ਇਹਦਾ ਜਵਾਬ ਦੇ ਤਾਂ ਉਹ ਆਪ ਨੇ ਜੀ।
ਬਰਗਾੜੀ ਕਾਂਡ ਬਾਰੇ ਕੀ ਕਹਿਣਾ ਚਾਹੁੰਦੇ?
ਬਰਗਾੜੀ ਦਾ ਅਸੀਂ ਫੈਸਲਾ ਕਰ ਰਹੇ ਹਾਂ ਜੀ, ਵੀਹ ਤਰੀਕ ਦਾ ਪ੍ਰੋਗਰਾਮ ਉਲੀਕਿਆ ਸੀ, ਕਿਉਂਕਿ ਗਵਰਨਮੈਂਟ ਨਾ ਪੈਰ ਘੜੀਸ ਰਹੀ ਹੈ। ਗਵਰਨਮੈਂਟ ਵੋਟ ਬੈਂਕ ਪੋਲਿਟਿਕਸ ਤੇ ਆ ਗਏ। ਜਿੱਦਾਂ ਬਾਦਲਾਂ ਨੇ ਦੋ ਢਾਈ ਸਾਲ ਨਾ ਤਾਂ ਬਹਿਬਲ ਕਲਾਂ ਗੋਲੀਕਾਂਡ ਦੇ ਮੁਜਰਮਾਂ ਨੂੰ ਫੜਿਆ ਤੇ ਨਾ ਹੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਕੋਈ ਮੁਜਰਮ ਫੜੇ। ਉਹੀ ਤਕਰੀਬਨ ਪੈਟਰਨ ਕੈਪਟਨ ਅਮਰਿੰਦਰ ਸਿੰਘ ਦਾ, ਕਿਉਂਕਿ ਉਹਨਾਂ ਨੂੰ ਰਾਜਨੀਤੀ ਪਿਆਰੀ ਆ, ਉਹਨਾਂ ਨੂੰ ਵੋਟਾਂ ਪਿਆਰੀਆਂ, ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਹੱਲ ਲੱਭਣਾ ਪਿਆਰੀ ਨਹੀਂ ਪਿਆਰਾ ਨਹੀਂਗਾ। ਦੇਖੋ, ਮੈਂ ਨਹੀਂ ਕਹਿ ਰਿਹਾ ਜੀ, ਮੈਂ ਨਹੀਂ ਕਹਿ ਰਿਹਾ। ਮੇਰੇ ਖਿਆਲ ਇਹ ਦੱਸ ਰਹੇ ਸੀ ਮੈਨੂੰ ਕਿ ਐਫ ਆਈ ਆਰ ਵਿੱਚ ਸ਼ਾਇਦ ਭਗਵੰਤ ਮਾਨ ਦਾ ਜ਼ਿਕਰ ਆ, ਔਰ ਐਫ ਆਈ ਆਰ ਜਦੋਂ ਕੋਈ ਮੇਰਾ ਸਟਾਫ ਦਾ ਮੈਂਬਰ ਕਰੂ, ਮੈਂ ਹੀ ਰਿਸਪੌਂਸਿਬਲ ਹਾਂ। ਇਹਨੂੰ ਆਪਾਂ ਜਿੰਨਾ ਮਰਜ਼ੀ ਡਿਨਾਈ ਕਰੀ ਚੱਲੀਏ।
ਇੱਕ ਮੀਤ ਹੇਅਰ ਨੇ ਕਿਹਾ ਜੀ ਵੀ khaira ਸਾਹਿਬ ਇਹ ਕਰਵਾ ਰਹੇ ਨੇ, ਵੀ ਉਹ ਇਹ ਉਕਸਾ ਰਹੇ ਨੇ ਕਿਤੇ ਨਾ ਕਿਤੇ।
ਮੇਰਾ ਛੋਟਾ ਭਰਾ ਵਾ, ਕੋਈ ਗੱਲ ਨਹੀਂ। ਮੈਂ ਕਿਸੇ ਨੂੰ ਨਾ ਉਕਸਾਉਂਦਾ, ਨਾ ਮੈਂ ਕੁਝ ਕਰਾਉਂਦਾ।